ਤੁਹਾਡੀ ਹੁਣ ਇੱਥੇ ਕੋਈ ਕਮੇਟੀ ਹੈ ਜਿਹੜੀ ਦੇਖ ਰਹੀ ਹੈ ਸਾਰੀ? ਕਮੇਟੀ ਹੈਗੀ ਹੈ ਜੀ, ਮੁੰਡੇ ਖੜੇ ਪਿੱਛੇ। ਆ ਬੁਲਾਇਓ ਕਮੇਟੀ ਵਾਲਿਆਂ ਨੂੰ।
ਕਮੇਟੀ ਵਾਲਿਆਂ ਨੂੰ ਬੁਲਾਇਆ।
ਮੋਹਰ।
ਪਿੰਡ ਦੀ ਜ਼ਮੀਨ ਪੈਂਦੀ ਹੈ ਜੀ, ਇਹੀ ਹੈ ਜ਼ਮੀਨ।
ਹਾਂਜੀ, ਤੁਹਾਡੀ ਇੱਥੇ ਕਮੇਟੀ ਹੈ ਕੋਈ ਕਿਸ ਜਿਹੜੀ ਦੇਖ ਰਹੀ ਹੈ ਸਾਰਾ ਕੁਝ?
ਕਮੇਟੀ ਜੀ ਬਸ
ਇਹ ਵਜੀਰ ਆ ਜੀ, ਇਹਨਾਂ ਦੀ ਕਮੇਟੀ ਆ ਜੀ।
ਕਮੇਟੀ ਨਹੀਂ ਬਣੀ ਹੈਗੀ ਜੀ। ਅੱਛਾ,
ਇਹ ਬਜੀਦਪੁਰ ਪਿੰਡ ਆ ਜੀ ਉਹਨਾਂ ਦਾ। ਇਹ ਬਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਦੇਖੋ, ਬੇਨਤੀ ਇੱਥੇ ਇਹ ਆ ਜੀ,
ਹਾਂਜੀ, ਦੱਸੋ ਕਿਸ ਚੀਜ਼ ਦੀ, ਕਿਸ ਚੀਜ਼ ਬਚਾਈਏ ਤੁਹਾਡੇ ਕੋਲੇ?
ਕੰਮ ਦੱਸ ਦਿਓ ਜਿਹੜੀ ਚੀਜ਼ ਦੀ ਲੋੜ ਆ ਉਹਦਾ।
ਬੇਨਤੀ ਹੈ ਕਰਾਂਗੇ। ਦੇਖੋ, 1978 ਇੱਥੇ ਨਾ ਮਾਲੇਵਾਲ ਪਿੰਡ, ਉਹ ਹੜਿਆ ਸੀ ਮਾਲੇਵਾਲ ਪਿੰਡ, ਉਦੋਂ ਦੀਆਂ ਇਹ ਠੋਕਰਾਂ ਲੱਗੀਆਂ ਹੋਈਆਂ ਸੀ।
ਸ਼ੁਕਰਾਨ।
ਇਹਨਾਂ ਦੇ ਉੱਪਰ ਜਿਹੜਾ ਜਾਲ ਸੀ ਉਹ ਗਲ ਗਿਆ। ਇੰਨਾ ਟਾਈਮ ਤੱਕ 45 ਸਾਲ ਹੋ ਗਏ, ਲੋਹਾ ਕੱਢਦਾ ਨਹੀਂ, ਉਹ ਪੱਥਰ ਖਿੰਡ ਗਿਆ, ਉਹਦੇ ਨਾਲ ਇਹ ਨੁਕਸਾਨ ਹੋਇਆ। ਸਾਰਾ ਪੱਥਰ ਪਾਣੀ ਨੇ ਚੱਕ ਲਿਆ, ਜੋ ਖੁੱਲ ਗਿਆ। ਜੇ ਉਹਦੀ ਮਾੜੀ ਮੋਟੀ ਰਿਪੇਅਰ ਕੀਤੀ ਜਾਂਦੀ, ਇੱਕ ਲੇਅਰ ਲੱਗ ਜਾਂਦੀ ਜਾਲ ਬੰਨ੍ਹ ਕੇ, ਤਾਂ ਇਹ ਕੰਮ ਹੋਣਾ ਨਹੀਂ ਸੀ। ਤੇ ਉਹਦੇ ਬਾਅਦ ਦੂਜੀ ਗੱਲ ਹੈ ਜੀ, ਇੱਥੋਂ ਟੁੱਟਦਾ ਏ ਆ ਬੰਨ ਤੋਂ ਦੂਆ ਪਾਸਾ ਦੇਖੋਗੇ 15 ਫੁੱਟ ਨੀਵਾਂ ਪਾਣੀ ਜਿਹੜਾ ਲੈਵਲ ਚੱਲਦਾ ਉਹ 10 ਫੁੱਟ ਉੱਚਾ ਚੱਲਦਾ ਇੱਧਰ ਨਾਲੋਂ, ਜਿਹਦੇ ਕਰਕੇ ਅਸੀਂ ਇਹ ਜ਼ਿਆਦਾ ਉਪਰਾਲਾ ਕਰ ਰਹੇ ਹਾਂ।
ਬਹੁਤ ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਾਂ, ਬਹੁਤ ਹਿੰਮਤ ਆ ਤੁਹਾਡੀ, ਬਹੁਤ ਹਿੰਮਤ ਹੈ ਯਾਰ।
ਚਲੋ ਲੋਕਾਂ ਨੇ ਆਪ ਮੁਹਾਰੇ ਲੋਕਾਂ ਨੇ ਜੀ ਕੋਈ ਅੰਤ ਨਹੀਂ, ਸਾਥੋਂ ਸਮਰਾਲਾ ਕਿਆ ਹੋਰ 30 40 50 ਕਿਲੋਮੀਟਰ ਤੱਕ ਦੇ ਲੋਕ ਆਏ ਹੋਏ ਨੇ।
ਚਮਕੌਰ ਸਾਹਿਬ ਤੋਂ ਪਰਲੀ ਸਾਈਡ ਨੂੰ ਢਾਹਾ ਕਹਿੰਦੇ ਜੀ, ਇਹਨੂੰ ਬੇਟ ਕਹਿੰਦੇ ਆ। ਸਾਡਾ ਢਾਹੇ ਨੇ ਬਹੁਤ ਸਾਥ ਦਿੱਤਾ ਇੱਥੇ।
3-4 ਹਜ਼ਾਰ ਬੰਦਾ ਜੀ ਜਿਹੜਾ ਕੰਮ ਕਰ ਰਿਹਾ 5 ਦਿਨ ਤੋਂ, ਕੋਈ ਕਸਰ ਨਹੀਂ ਛੱਡੀ। ਪਰ ਇੱਥੇ ਦੇਖੋ ਘਾਟ ਬਹੁਤ ਆ ਜੀ। ਦੇਖੋ ਤੁਹਾਨੂੰ ਇੱਥੋਂ
ਨਹੀਂ, ਤੁਸੀਂ ਦੱਸੋ ਕਿਸ ਚੀਜ਼ ਦੀ
ਰੋਜ਼ ਤੋਂ ਡਿਮਾਂਡ ਦੱਸੋ ਯਾਰ। ਰੋਜ਼ ਦੀ ਰੋਜ਼ ਤੇਲ ਵੀ ਲੱਗਦਾ ਜੀ, ਹਨਾ?
ਦੱਸਾਂ ਕੀ ਹੈ? ਇੱਕ ਐਂ ਕਰੋ,
ਹਾਂਜੀ,
ਦੇਖੋ ਜੀ,
ਤੇਲ ਜੋ ਕੇ ਇੱਕ ਮਿੰਟ, ਇੱਕ ਮਿੰਟ, ਐਂ ਕਰੋ, 1000 ਲੀਟਰ ਟੈਂਕ ਤਾਂ ਮੈਂ ਨਾਲ ਲੈ ਕੇ ਆਇਆ, ਉਹ ਤੁਸੀਂ ਇੱਥੇ ਜਿੱਥੇ ਲਾਉਣਾ ਹੈ।
ਠੀਕ
ਇਹਨਾਂ ਦੀ ਸਰਪ੍ਰਸਤੀ।
ਸਭ ਤੋਂ ਵੱਡੀ ਡਿਮਾਂਡ ਤਾਂ ਸਾਡੀ ਜਿਹੜੀ ਆ ਨਾ, ਆਹ ਦੇਖੋ ਸਾਹਮਣੇ ਨਾ ਜਿਹੜਾ ਆ ਜੰਮਿਆ ਹੋਇਆ
ਹਾਂ ਹਾਂ,
ਹਾਂਜੀ, ਉਹ ਵੀ ਦਿਖਾ ਦਿਓ ਇੱਕ ਵਾਰੀ ਪ੍ਰਧਾਨ ਜੀ।
ਮਾਈਨਿੰਗ ਇਹ ਤੋਂ ਪਿੱਛੇ ਪਿੱਛੇ ਹੁੰਦੀ ਨੂੰ 6 ਸਾਲ ਹੋ ਗਏ। ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਹੋ ਰਹੀ ਆ ਤੇ ਉੱਧਰ ਨੂੰ ਜਾ ਨਹੀਂ ਰਹੇ, ਜਿਹਦਾ ਸਾਨੂੰ ਖਤਰਾ ਹੈ। ਉਹ ਚੀਜ਼ ਪਾਣੀ ਇੱਧਰ ਮਾਰਦੀ ਆ, ਇੱਥੇ ਪਾਣੀ ਵੱਜ ਕੇ ਤੁਸੀਂ ਇੱਧਰ ਦੇਖਿਆ ਹੋਣਾ ਵੀ ਪਾਣੀ ਇੱਧਰ ਕਿੱਥੇ ਇੱਧਰ ਮਾਰੇ ਉਹਨੇ ਕਹਾ, ਇੱਧਰ ਪਾਣੀ 1.5 ਕਿਲੋਮੀਟਰ ਗਾਹਾਂ ਚਲੇ ਗਿਆ। ਜੇ ਦਰਿਆ ਸਿੱਧਾ ਚੱਲੇ ਦੋਹੇ ਸਾਈਡਾਂ ਵੱਜ ਜਾਂਦੀਆਂ ਜੀ। ਉਹ ਸਾਡੀ ਡਿਮਾਂਡ
ਨਹੀਂ, ਤੁਸੀਂ, ਮੈਂ ਤੁਹਾਨੂੰ ਜਾਣਦਾ, ਉਹੀ ਕਹਿਣਾ ਨਾ, ਦੇਖੋ ਆਪਾਂ ਨੂੰ ਆਪ ਖੜਾ ਹੋਣਾ ਪੈਣਾ ਨਾ ਸਰਕਾਰ ਤੁਹਾਨੂੰ ਮਦਦ ਕਿਸ ਚੀਜ਼ ਚਾਹੀਦਾ, ਮੈਂ ਭੇਜਾਂ ਜਿਹੜੀ ਮੈਂ ਚੀਜ਼ਾਂ, ਤੇਲ ਭੇਜ ਦਿੰਦਾ, ਕਿੰਨਾ ਕੁ ਤੇਲ ਚਾਹੀਦਾ ਦੱਸੋ?
ਖੜੇ ਆ ਜੀ ਇਲਾਕਾ। ਚਲੋ ਤੇਲ ਤਾਂ ਤੇਲ ਤਾਂ ਸਰ ਆਪੇ ਟਰੈਕਟਰ ਪਵਾਈ ਜਾਂਦੇ।
ਕੀ ਕਰਨਾ ਹੈ?
ਦੇਖੋ ਟਰੈਕਟਰਾਂ ਵਾਲੇ ਆਪ ਮੁਹਾਰੇ।
ਅੱਛਾ, ਹੋਰ ਕਿਸ ਚੀਜ਼ ਦੀ ਭੇਜੀ ਇੱਥੇ?
ਚਲੋ ਹੋਰ ਤਾਂ ਜੀ ਫਿਲਹਾਲ ਕੋਈ ਇੰਨੀ ਅਸੀਂ ਐਵੇਂ ਕਾਹਤੇ ਕਹਿ ਦਈਏ ਵੀ ਹਾਂ ਸਾਨੂੰ ਫਲਾਣੀ ਚੀਜ਼ ਦੀ ਲੋੜ ਆ, ਲੋਕਾਂ ਨੂੰ ਇਹੋ ਜਿਹਾ ਲਾਲਚ ਹੈ ਨਹੀਂ ਇੰਨਾ।
ਹੂੰ ਹੂੰ ਨਹੀਂ, ਲਾਲਚ ਦੀ ਗੱਲ ਨਹੀਂ ਹੈ, ਮੈਂ ਆਪਾਂ ਨੂੰ ਕਹਿੰਦੇ ਬੰਦਿਆਂ ਦੀ ਲੋੜ ਹੈ, ਹੈਵੀ ਮਸ਼ੀਨਰੀ ਦੀ, ਜਿਵੇਂ ਕੋਈ ਵੱਡੀ ਹੈਵੀ ਮਸ਼ੀਨਰੀ।
ਕੰਮ ਲਈ ਪੁੱਛਦੇ ਸਾਹਿਬ, ਥੋੜੇ ਕੰਮ ਆਵੇ ਜੇ ਪੋਪਲਾਈਨ ਆ ਜਾਵੇ ਸਰ, ਪੋਪਲਾਈਨ ਆ ਜਾਵੇ ਤਾਂ ਸਭ ਤੋਂ ਬੈਟਰ ਚਲਾਉਣੀ ਹੈ ਕਿੱਥੇ ਆ ਵੀ?
ਜੇ ਵੈਸੇ ਵੀ ਜੀ ਖੜ ਜਾਣ ਉੱਥੇ ਲੜਾ
ਇਹਨਾਂ ਨੂੰ ਬੰਦ ਕਰਨ ਤੋਂ ਤੁਸੀਂ ਨਾ
ਉਹ ਪਰਲੀ ਸਾਈਡ ਸਫਾਈ ਹੋ ਜਵੇ ਜੀ, ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ, ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ, ਸਾਨੂੰ ਉਲਝਾਇਆ ਪਿਆ ਜੀ ਉਹਨਾਂ ਨੇ।
ਹੈ ਸਰ, ਸਭ ਤੋਂ ਵੱਡੀ ਗੱਲ ਯਾਰ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਮੇਰੀ ਕਮਿਟਮੈਂਟ, ਜੇ ਪ੍ਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਸਰਕਾਰ ਤਾਂ ਪੱਕੀ ਆ ਜੀ।
ਡੈਮ ਬਣਾਵਾਂਗੇ, ਡੈਮ ਬਣਾਵਾਂਗੇ।
ਜਾਲ ਜਾਲ।
ਆ ਜਿਵੇਂ ਹੁੰਦਾ ਨਾ, ਜਿਵੇਂ ਆ ਪਹਾੜਾਂ ਆ ਨਹਿਰਾਂ ਜਾਂਦੀਆਂ ਪੱਕੀਆਂ, ਉਹ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ 6-7 ਹਜ਼ਾਰ ਕਰੋੜ ਲੱਗਣਾ ਹੈ ਤੇ ਸਾਰਾ ਕੀ ਨਾ ਬਿਮਾਰੀ ਪੱਕੀ ਕੱਢ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ, ਤੀਜੇ ਸਾਲ ਆਹੀ ਸਮੱਸਿਆ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਲਾਲੀ ਨੂੰ ਮਿਲਾ ਦੇ ਮੁੰਡੇ ਨੂੰ, ਮੁੰਡੇ ਨੂੰ ਮਿਲਾ ਦੇ।
ਸੋ ਇਹਦਾ ਆਪਾਂ ਕਰਾਂਗੇ। ਹਾਂਜੀ, ਵਾਹਿਗੁਰੂ ਫਤਿਹ ਜੀ, ਆ ਜਾਓ ਜੀ।
ਖਾਲਸਾ,
ਉਹ ਦੂਜੇ ਨੂੰ ਮਿਲਾ ਦੇ ਨਾਲ ਨੂੰ, ਉਹਨੂੰ ਮਿਲਾ ਦੇ ਮੁੰਡੇ ਨੂੰ ਦੂਜੇ ਨੂੰ। ਦੱਸੋ ਕਾਕੇ ਕੀ ਕੰਮ ਆ?
ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ। ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛਿਆ ਸੀ 1000 ਲੀਟਰ ਤਾਂ ਮੈਂ ਨਾਲ ਲੈ ਕੇ ਆਇਆ।
ਹਾਂਜੀ, ਸਾਨੂੰ ਜਾਲ ਚਾਹੀਦਾ।
ਜਾਲ ਤੁਸੀਂ ਐਂ ਕਰ ਜਾਲ ਦੀ ਪੇਮੈਂਟ ਜਾਲ ਦੀ ਪੇਮੈਂਟ ਦੇ ਦਿਓ।
ਸੰਗਤ ਨੇ ਥੈਲਾ ਬਹੁਤ ਦੇਤਾ, ਸਾਡੇ ਕੋਲ ਲੇਬਰ ਬਹੁਤ ਆ। ਹਾਂਜੀ, ਸਾਨੂੰ ਐਟ ਏ
2 ਲੱਖ ਹੈ।
ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ।
ਲਗਾ ਲਓ ਯਾਰ।
ਆ ਇਹਨਾਂ ਨੂੰ ਪੇਮੈਂਟ ਨੂੰ
ਤੁਸੀਂ ਮੈਂ ਇੱਕ ਗੱਲ ਸੁਣਦਾ ਕਿੰਨਾ ਕਿੰਨਾ ਓ ਯਾਰ, ਇੱਕ ਮਿੰਟ, ਮੇਰੀ ਗੱਲ ਹੈ।
ਪਿੱਛੇ ਕਰ ਦੋ।
ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਸ਼ਾਮ ਨੂੰ। ਇੱਕ ਮਿੰਟ, ਇੱਕ ਮਿੰਟ, 1000 ਲੀਟਰ ਮੈਂ, ਓਏ 1000 ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ ਲਵਾਂਗਾ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ ਮੈਨੂੰ ਦੱਸੋ। ਤੁਸੀਂ ਆ ਸਾਡੇ ਮੈਂਬਰ ਹੈ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪਰਸੋਂ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਦੂਜੇ ਨੰਬਰ ਦੀ ਬੇਨਤੀ ਸੁਣਿਓ,
ਇਹਨੂੰ 1500 ਕਰ ਦਿਓ ਜੀ, ਡੀਜ਼ਲ ਨੂੰ 1500 ਲੀਟਰ ਕਰ ਦਿਓ।
ਕਿਹੜਾ ਤੁਸੀਂ ਐਂ ਕਰੋ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, 1000 ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
500 ਲੀਟਰ ਅਸੀਂ ਹੈਗੇ। ਉਹ ਨਹੀਂ ਜੀ, ਗੱਲ ਮੇਰੀ ਹੋਈ ਨਹੀਂ, 1500 ਸਾਨੂੰ ਦੇ ਦਿਓ। ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ।
ਐਂ ਕਰ, 2000 ਹੋਰ ਆ ਜਾਊਗਾ।
1000 ਆ ਗਿਆ। ਹਾਂਜੀ, ਠੀਕ ਹੈ।
ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰੈਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ।
ਮੈਂ
ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ,
ਬਹੁਤ ਦੂਰ ਤੋਂ ਆ ਰਹੇ ਜੀ ਮਦਦ ਕਰਨ ਵਾਸਤੇ, ਕੁਝ ਨਾ ਕੁਝ ਪਾ ਦਿਓ।
ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ। ਦੂਜੀ ਬੇਨਤੀ ਵੀਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਇੱਥੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ, ਨਾਲ 1.5 ਕਿਲੋਮੀਟਰ।
ਧੁੱਲੇਵਾਲ ਵੀ ਆ।
ਉੱਥੇ ਦੇ ਆਏ ਉੱਥੇ।
ਹਾਂਜੀ ਹਾਂਜੀ।
ਉੱਥੇ ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਇਹ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ ਆਪਾਂ ਪਾਰਟੀ ਕਰਕੇ ਨਹੀਂ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ।
ਸਾਨੂੰ ਹੁਣ ਨਹੀਂ ਨਹੀਂ, ਦੇਖੋ ਦੇਖੋ, ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ। ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਕੋਈ ਹੋਰ ਲੋੜ ਹੈ, ਹੋਰ ਦੱਸ ਦਿਓ ਤੁਸੀਂ, ਸਾਡੇ ਮੈਂਬਰ ਸਾਹਿਬ ਹੈਗੇ ਆ।
ਇਹਨਾਂ ਨੇ ਕਹਿ ਕੇ ਰੱਖਿਆ ਜੀ।
ਕੋਈ ਮੈਂਬਰ ਸਾਹਿਬ ਨੂੰ ਦੱਸ ਦਿਓ ਕੋਈ ਲੋੜ ਹੈ ਤਾਂ।
ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਓਏ ਇੱਕ ਮਿੰਟ, ਇੱਕ ਮਿੰਟ, 5000 ਲੀਟਰ ਆ ਤੁਹਾਨੂੰ ਭੇਜ ਦਿਓ ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ ਆ ਜਾਊ 5000 ਲੀਟਰ।
ਕੋਈ ਚੀਜ਼ ਦੀ ਲੋੜ ਹੈ ਨਾ, ਮੇਰਾ ਨੰਬਰ ਹੈ, ਮੇਰਾ ਲੈ ਲਓ, ਸਾਨੂੰ ਫੋਨ ਕਰ ਦਿਓ, ਭੇਜ ਦਾਂਗੇ ਤੁਹਾਡੇ ਕੋਲ।
ਤੁਸੀਂ ਇਹਨਾਂ ਨੂੰ
ਠੀਕ ਆ, ਮੇਰਾ ਨੰਬਰ ਲਿਖੋ।
ਯਾਰ ਮੇਰੇ ਦੋਨੇ ਜਣੇ ਤੂੰ ਮੇਰਾ ਨੰਬਰ ਲਿਖਾ ਦੇ ਮੈਨੂੰ, ਕੋਈ ਗੱਲ ਜੋ ਸਾਨੂੰ ਚਾਹੀਦਾ ਭੇਜ ਦਿਆਂਗੇ।
ਅੱਛਾ, 1000 ਲੀਟਰ ਤਾਂ ਨਾਲ ਹੈਗਾ, ਨਾਲ ਹੈਗਾ, ਲੈ ਲਓ।